ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ AB Punjab TV ਤੇ ਮੈਂ ਤੁਹਾਡਾ ਦੋਸਤ। ਸੋ ਅੱਜ ਪਹੁੰਚਿਆ Malerkotla ਦੀ ਬੱਕਰਾ ਮੰਡੀ ਦੇ ਵਿੱਚ। ਕੁਝ ਦਿਨ ਬਾਅਦ ਦੇ ਵਿੱਚ Eid ਦਾ ਤਿਉਹਾਰ ਆ ਜਿਹੜਾ ਬੜਾ ਹਰਸ਼ੋ ਉਲਾਸ ਦੇ ਨਾਲ muslim ਭਾਈਚਾਰੇ ਵੱਲੋਂ ਮਨਾਇਆ ਜਾਊਗਾ। ਸੋ ਅੱਜ ਇੱਥੇ ਜਿਹੜਾ ਹੈਗਾ ਬੱਕਰੇ ਬੜੇ ਦੂਰੋਂ ਦੂਰੋਂ ਆਏ ਨੇ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਆਏ ਨੇ। ਸੋ ਸਾਡੇ ਨਾਲ ਭਾਈਜਾਨ ਸ਼ਹਿਬਾਜ਼ ਖਾਨ ਜੀ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਜਿਹੜੀ ਕੁਰਬਾਨੀ ਆ ਕਿਉਂ ਦਿੱਤੀ ਜਾਂਦੀ ਆ ਔਰ ਕੁਰਬਾਨੀ ਦੀ ਅਹਿਮੀਅਤ ਕੀ ਆ। ਗੱਲ ਜੀ। ਭਾਈਜਾਨ, ਸਾਨੂੰ ਦੱਸੋ ਕਿ ਕੁਰਬਾਨੀ ਆ ਜਿਹੜੀ ਉਹ ਕਿਉਂ ਦਿੱਤੀ ਜਾਂਦੀ ਆ ਔਰ ਕੀ ਅਹਿਮੀਅਤ ਹੈ ਜੀ?
ਅੱਜ ਤੋਂ ਕਈ ਹਜ਼ਾਰ ਸਾਲ ਪਹਿਲਾਂ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਮੱਕੇ ਦੇ ਵਿੱਚ ਸਾਡੇ ਪੈਗੰਬਰ ਆਏ ਸੀ, ਤਾਂ ਰੱਬ ਨੇ ਉਹਨਾਂ ਨੂੰ ਬੁਢਾਪੇ ਦੇ ਵਿੱਚ ਇੱਕ ਬੇਟਾ ਦਿੱਤਾ ਸੀ। ਤਾਂ ਰੱਬ ਨੇ ਉਹਨਾਂ ਦੇ ਇੱਕ ਇਮਤਿਹਾਨ ਲੈਣ ਵਾਸਤੇ ਉਹਨੂੰ ਹੁਕਮ ਦਿੱਤਾ ਵੀ ਤੂੰ ਮੇਰੇ ਰਸਤੇ ਵਿੱਚ ਸਭ ਤੋਂ ਪਿਆਰੀ ਚੀਜ਼ ਕੁਰਬਾਨ ਕਰ। ਤਾਂ ਉਹਨਾਂ ਨੇ ਬਹੁਤ ਸਾਰੇ ਊਂਟ, ਬਹੁਤ ਸਾਰੀਆਂ ਹੋਰ ਚੀਜ਼ਾਂ ਅੱਲਾਹ ਦੇ ਰਸਤੇ ਕੁਰਬਾਨ ਕੀਤੀਆਂ, ਲੇਕਿਨ ਅੱਲਾਹ ਤਾਲਾ ਰਾਜ਼ੀ ਨਹੀਂ ਹੋਏ। ਫਿਰ ਉਹਨਾਂ ਨੇ ਕਿਹਾ ਵੀ ਅੱਲਾਹ ਤਾਲਾ, ਇੱਕ ਮੇਰੇ ਕੋਲ ਤੈਨੇ ਬੇਟਾ ਦਿੱਤਾ ਹੈ ਬੁਢਾਪੇ ਦੇ ਵਿੱਚ, ਇੱਕ ਇਹੀ ਮੇਰੇ ਕੋਲ ਸਭ ਤੋਂ ਕੀਮਤੀ ਚੀਜ਼ ਹੈ, ਤਾਂ ਮੈਂ ਹੀ ਤੇਰੇ ਰਸਤੇ ਇਹਨੂੰ ਕੁਰਬਾਨ ਕਰ ਦਿੰਦਾ। ਤਾਂ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਲੈ ਕੇ ਚੱਲੇ ਨੇ, ਤਾਂ ਰਸਤੇ ਵਿੱਚ ਸ਼ੈਤਾਨ ਨੂੰ ਉਹਨੂੰ ਭੜਕਾਉਂਦਾ ਬੱਚੇ ਨੂੰ ਵੀ ਤੇਰਾ ਅੱਬੂ ਤਾਂ ਤੈਨੂੰ ਅੱਲਾਹ ਦੇ ਰਸਤੇ ਕੁਰਬਾਨ ਕਰਨ ਲੈ ਕੇ ਚੱਲਿਆ। ਕਹਿੰਦੇ ਇਹ ਨਹੀਂ ਹੋ ਸਕਦਾ ਵੀ ਇਹ ਤਾਂ ਮੈਨੂੰ ਮੇਰੇ ਇਹਨੂੰ ਲਾਡ ਬੁਢਾਪੇ ਵੀ ਇੱਕ ਕੋਈ ਕਹਿੰਦਾ ਬੇਟਾ, ਇਹ ਕਿਵੇਂ ਹੋ ਸਕਦਾ? ਤਾਂ ਉਹ ਸ਼ੈਤਾਨ ਕਹਿੰਦਾ ਵੀ ਰੱਬ ਨੇ ਹੁਕਮ ਦਿੱਤਾ। ਕਹਿੰਦੇ ਜੇ ਰੱਬ ਨੇ ਹੁਕਮ ਦਿੱਤਾ ਤਾਂ ਮੈਂ ਕੁਰਬਾਨ ਹੋਣ ਲਈ ਤਿਆਰ ਹਾਂ। ਤਾਂ ਜਦੋਂ ਉਹ ਕੁਰਬਾਨ ਕਰਨ ਲੱਗੇ ਤਾਂ ਬੇਟਾ ਆਪਣੇ ਬਾਪ ਨੂੰ ਕਹਿੰਦਾ ਵੀ ਤੁਸੀਂ ਜਦੋਂ ਛੁਰੀ ਫੇਰੋਗੇ, ਹੋ ਸਕਦਾ ਪਿਆਰ ਦੇ ਵਿੱਚ ਛੁਰੀ ਨਾ ਫੇਰ ਸਕੋ, ਵੀ ਆਪਣੀ ਅੱਖਾਂ ਪਰ ਪੱਟੀ ਬੰਨ੍ਹ ਲਓ। ਔਰ ਅੱਖਾਂ ਪਰ ਪੱਟੀ ਬੰਨ੍ਹ ਲਈ। ਸਿਰਫ ਰੱਬ ਨੂੰ ਤਾਂ ਉਹਨਾਂ ਦਾ ਇੱਕ ਇਮਤਿਹਾਨ ਮਕਸੂਦ ਥਾ ਵੀ ਇਹ ਵਾਕਈ ਮੇਰੇ ਰਸਤੇ ਵਿੱਚ ਕੋਈ ਚੀਜ਼ ਆਪਣੀ ਕੀਮਤੀ ਕੁਰਬਾਨ ਕਰ ਸਕਦਾ। ਤਾਂ ਉੱਥੇ ਉਸੇ ਵੇਲੇ ਉਹ ਬੱਚੇ ਨੂੰ ਹਟਾਇਆ ਗਿਆ ਰੱਬ ਨੇ। ਤਾਂ ਉੱਥੇ ਇੱਕ ਰੱਬ ਨੇ ਛੁਰੀ ਨੂੰ ਹੁਕਮ ਦਿੱਤਾ ਵੀ ਤੈਨੇ ਇਸ ਨੂੰ ਕੁਰਬਾਨ ਨਹੀਂ ਕਰਨਾ, ਕਿਉਂਕਿ ਅੱਗ ਦਾ ਦੇਖੋ, ਹਜ਼ਰਤ ਇਬਰਾਹੀਮ ਅਲੈਹਿੱਸਲਾਮ ਨੂੰ ਇੱਕ ਵਾਕਿਆ ਐਸਾ ਹੁੰਦਾ ਵੀ ਅੱਗ ਦੇ ਵਿੱਚ ਪਾਇਆ ਜਾਂਦਾ ਤਾਂ ਅੱਗ ਉਹਨੂੰ ਨਹੀਂ ਜਲਾਉਂਦੀ। ਇਸੇ ਤਰੀਕੇ ਨਾਲ ਛੁਰੀ ਦਾ ਜਿਹੜਾ ਕੰਮ ਹੈ ਜਲਾਉਣਾ, ਕੱਟਣਾ, ਲੇਕਿਨ ਰੱਬ ਦਾ ਹੁਕਮ ਸੀਗਾ ਵੀ ਨਹੀਂ ਕੱਟਣਾ, ਤਾਂ ਉਹਨੇ ਛੁਰੀ ਨੇ ਨਹੀਂ ਕੱਟਿਆ।
ਤਾਂ ਉਸ ਤੋਂ ਬਾਅਦ ਉਹ ਛੁਰੀ ਨੇ ਜਦੋਂ ਅੱਲਾਹ ਤਾਲਾ ਨੇ ਉੱਥੇ ਇੱਕ ਦੁੰਬਾ ਪੇਸ਼ ਕਰਤਾ, ਜਿਹਨੂੰ ਆਪਾਂ ਲੇਲਾ ਵੀ ਕਹਿ ਲੈਂਦੇ ਹਾਂ, ਤਾਂ ਲੇਲੇ ਪਰ ਛੁਰੀ ਫਿਰ ਗਈ, ਹਜ਼ਰਤ ਇਸਮਾਈਲ ਅਲੈਹਿਸਲਾਮ ਤੇ ਛੁਰੀ ਨਹੀਂ ਫਿਰੀ, ਕਿਉਂਕਿ ਇਹ ਰੱਬ ਦਾ ਹੁਕਮ ਸੀਗਾ। ਤਾਂ ਉਹ ਉਸ ਦੀ ਯਾਦ ਦੇ ਵਿੱਚ ਇਹ ਕੁਰਬਾਨੀ ਜਿਹੜੀ ਹੈਗੀ ਹਜ਼ਾਰਾਂ ਸਾਲ ਤੋਂ ਚੱਲੀ ਆ ਰਹੀ ਹੈ। ਹੁਣ ਜਿਸ ਨੂੰ ਜਿਸ ਨਾਲ ਅੱਲਾਹ ਤਾਲਾ ਨੇ ਨਵਾਜ਼ਿਆ, ਹਰ ਇੱਕ ਪਰ ਕੁਰਬਾਨੀ ਫਰਜ਼ ਨਹੀਂ ਹੈ। ਜਿਹਦੇ ਕੋਲ ਇੰਨੀ ਹੈਸੀਅਤ ਹੈਗੀ ਹੈ ਵੀ ਕੋਈ ਜਾਨਵਰ ਖਰੀਦ ਕੇ ਅੱਲਾਹ ਰਸਤੇ ਕੁਰਬਾਨ ਕਰ ਸਕੇ, ਉਹਦੇ ਪਰ ਫਰਜ਼ ਹੈ। ਤਾਂ ਇਸੇ ਤਰੀਕੇ ਨਾਲ ਕੁਰਬਾਨੀ ਹੁਣ ਹਜ਼ਾਰਾਂ ਸਾਲਾਂ ਤੋਂ ਇਹ ਚੱਲੀ ਆ ਰਹੀ ਹੈ। ਕਈ ਲੋਕ ਤਾਂ ਆਪਣੇ ਘਰਾਂ 'ਚ ਬੱਚਿਆਂ ਵਾਂਗੂ ਪਾਲ ਕੇ ਵੀ ਕਰਦੇ ਨੇ, ਲੇਕਿਨ ਜਿਹਨਾਂ ਕੋਲ ਘਰਾਂ ਵਿੱਚ ਜਗ੍ਹਾ ਨਹੀਂ ਹੁੰਦੀ ਤਾਂ ਹਰ ਸਾਲ ਇੱਥੇ ਮੰਡੀ ਦੇ ਵਿੱਚ ਆਉਂਦੇ ਨੇ, ਕੁਰਬਾਨੀ ਖਰੀਦਦੇ ਨੇ। ਜਿਹੜੇ ਹਾਜੀ ਇਹ ਕੁਰਬਾਨੀ ਦੇ 3 ਦਿਨ ਹੁੰਦੇ ਨੇ, ਇੱਕ ਤਿੰਨਾਂ ਦਿਨਾਂ 'ਚ ਕਿਸੇ ਵੀ ਦਿਨ ਤੁਸੀਂ ਕੁਰਬਾਨੀ ਕਰ ਸਕਦੇ ਹੋ। ਤਾਂ ਉਹ ਅੱਲਾਹ ਦੇ ਰਸਤੇ 'ਚ ਕੁਰਬਾਨੀ ਕਰਦੇ ਨੇ। ਉਹਨਾਂ ਨੇ ਫਿਰ ਉਹਦੇ ਵਿੱਚ ਅੱਗੇ ਵੀ ਹੁਕਮ ਦਿੱਤਾ ਵੀ ਇਹ ਤੁਸੀਂ ਕੁਰਬਾਨੀ ਜਿਹੜੀ ਆਪਣੇ ਤੱਕ ਨਹੀਂ ਰੱਖਣੀ, ਇਹਦਾ ਗੋਸ਼ਤ ਜਿਹੜਾ ਆਪਣੇ ਰਿਸ਼ਤੇਦਾਰਾਂ 'ਚ ਵੀ ਵੰਡੋ, ਗਰੀਬਾਂ 'ਚ ਵੀ ਵੰਡੋ, ਜਿਹੜੇ ਕੁਰਬਾਨੀ ਨਹੀਂ ਕਰ ਸਕਦੇ ਉਹਨਾਂ ਦੇ ਘਰਾਂ 'ਚ ਵੀ ਗੋਸ਼ਤ ਪਹੁੰਚਾਓ, ਤਾਂ ਕਿ Eid ਵਾਲੇ ਦਿਨ ਸਾਰੇ ਖੁਸ਼ੀ ਮਨਾ ਸਕਣ। ਇਹ ਕੁਰਬਾਨੀ ਇਸ ਚੀਜ਼ ਦਾ ਨਾਮ ਹੈ ਕਿ ਅੱਲਾਹ ਦੇ ਰਸਤੇ 'ਚ ਆਪਣੀ ਕੀਮਤੀ ਚੀਜ਼ ਕੁਰਬਾਨ ਕਰੋ। ਤੇ ਨਾਲ ਹੀ ਇਹ ਹੈਗਾ ਵੀ ਆਪਣੀਆਂ ਖਾਹਿਸ਼ਾਤ, ਆਪਣੇ ਤਕੱਬੁਰ, ਆਪਣਾ ਘਮੰਡ ਵੀ ਸਾਨੂੰ ਇਹ ਖਤਮ ਕਰ ਦੇਣਾ ਚਾਹੀਦਾ।
ਉਹ ਵੀ ਨਾਲ ਹੀ
ਇਹ ਵੀ ਨਾਲ ਖਤਮ ਕਰੋ। ਅਸਲ ਚੀਜ਼ ਤਾਂ ਇਹੀ ਹੈ ਵੀ ਤੁਸੀਂ ਰੱਬ ਦੇ ਬੰਦੇ ਹੋ, ਸਾਰੇ ਇੱਕ ਜਾਨ ਇੱਕ ਲਹੂ ਦੇ ਵਿੱਚ, ਸਾਰੇ ਇੱਕ ਜਾਨ ਹੈ, ਇੱਕ ਲਹੂ ਹੈ ਸਾਰੇ। ਅਸੀਂ ਤਾਂ ਇਹ ਕਹਿੰਦੇ ਵੀ ਪੂਰੀ ਦੁਨੀਆ ਦੇ ਇਨਸਾਨ ਹਜ਼ਰਤ ਆਦਮ ਅਲੈਹਿਸਲਾਮ ਦੀ ਔਲਾਦ ਨੇ, ਇੱਕ ਮਾਂ-ਬਾਪ ਦੀ ਔਲਾਦ ਨੇ, ਸਾਰੇ ਭਰਾ ਨੇ। ਸਾਡੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਹੈ, ਇੱਕੋ ਹੀ ਮਿੱਟੀ ਦੇ ਬਣੇ ਆ, ਸਾਰੇ ਬਰਾਬਰ ਨੇ। ਤਾਂ ਇਸ ਕਰਕੇ ਖੁਸ਼ੀ ਦੇ ਵਿੱਚ ਵੀ ਇਹ ਕਿਹਾ ਗਿਆ ਹੈਗਾ ਵੀ ਤੁਸੀਂ ਆਪਣੇ ਪੜੋਸੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਗਰੀਬਾਂ ਨੂੰ ਵੀ ਉਹਦੇ ਵਿੱਚ ਸ਼ਾਮਿਲ ਕਰੋ। ਇਹ ਕਿਹਾ ਗਿਆ ਵੀ 3 ਹਿੱਸੇ ਕਰੋ, ਇੱਕ ਆਪ ਰੱਖੋ, ਇੱਕ ਆਪਣੇ ਰਿਸ਼ਤੇਦਾਰਾਂ 'ਚ ਵੰਡੋ, ਇੱਕ ਗਰੀਬਾਂ 'ਚ ਵੰਡੋ।
ਵਾਹ ਜੀ ਵਾਹ।
ਇਹ ਚੀਜ਼ ਦਾ ਨਾਮ ਹੈ ਕੁਰਬਾਨੀ।
ਪਾਕ ਧਰਤੀ ਦੇ ਉੱਤੇ ਖੜੇ ਆ, ਇੱਥੇ ਨਾਲ ਇੱਕ ਹੋਰ ਸਿੱਖ ਧਰਮ ਨਾਲ ਵੀ ਇਤਿਹਾਸ ਜੁੜਦਾ ਇਸ ਦਾ।
ਇਹ ਜਿਹੜਾ ਇੱਥੇ ਜਿਹੜੀ ਇੱਥੇ ਕੁਰਬਾਨੀ ਤੁਸੀਂ ਦੇਖ ਰਹੇ ਵੀ ਇੰਨੀ ਜਿਹੜੀ ਇੱਥੇ ਆ ਰਹੇ ਨੇ, ਇਹ ਜਦੋਂ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਜਾ ਰਿਹਾ ਸੀ ਤਾਂ ਇੱਥੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਉਹਨਾਂ ਨੇ ਹਾ ਦਾ ਨਾਰਾ ਮਾਰਿਆ ਸੀ। ਤਾਂ ਪੂਰੇ ਸੂਬੇ ਦੇ ਵਿੱਚੋਂ ਸਿਰਫ ਇੱਕ ਇਹ ਸ਼ਹਿਰ muslim ਮੈਜੋਰਟੀ ਵਾਲਾ ਸ਼ਹਿਰ ਬਚਿਆ, ਬਾਕੀ ਜਗ੍ਹਾ ਮੁਸਲਮਾਨ ਹੈਗੇ, ਲੇਕਿਨ ਜਿੰਨੀ ਤਾਦਾਦ ਦੇ ਵਿੱਚ ਇੱਥੇ ਨੇ ਤਾਂ ਹੋਰ ਕਿਤੇ ਨਹੀਂ ਹਨ। ਇਸੇ ਕਰਕੇ ਪੂਰੇ ਰਾਜਸਥਾਨ ਦੇ ਵਿੱਚੋਂ, ਹਰਿਆਣੇ ਚੋਂ, ਕਈ ਜਗ੍ਹਾ ਤੋਂ ਦੂਰੋਂ ਦਰਾਡੋਂ ਲੋਕ ਲਿਆ ਕੇ ਬੱਕਰੇ ਇੱਥੇ ਵੇਚਦੇ ਨੇ, ਕਿਉਂਕਿ ਇੱਥੇ ਮਾਸ਼ਾਅੱਲਾ ਅੱਛੀ muslim ਮੈਜੋਰਟੀ ਸ਼ਹਿਰ ਹੈ, ਤਾਂ ਇੱਥੇ ਮੁਸਲਮਾਨ ਜ਼ਿਆਦਾ ਨੇ। ਇੱਥੇ ਉਸੇ ਤਰੀਕੇ ਨਾਲ ਇੱਥੇ ਜ਼ਰੂਰਤ ਨਿਕਲਦੀ ਹੈ, ਤਾਂ ਹਰ ਬੰਦਾ ਆਪਣੀ ਹੈਸੀਅਤ ਦੇ ਮੁਤਾਬਕ 10,000 ਤੋਂ ਲੈ ਕੇ ਲੱਖ ਤੱਕ, 1.5 ਲੱਖ ਤੱਕ ਇਸ ਕੁਰਬਾਨੀ ਖਰੀਦਦਾ ਔਰ ਅੱਲਾਹ ਰਸਤੇ 'ਚ ਇਹਨੂੰ ਕੁਰਬਾਨ ਕਰਦਾ।
ਜਿਹੜੀ ਕੁਰਬਾਨੀ ਹੈ ਜੀ, ਉਹ ਇਕੱਲੀ ਬੱਕਰੇ ਦੀ, ਦੁੰਬੇ ਦੀ ਦਿੱਤੀ ਜਾਂਦੀ ਹੈ, ਹੋਰ ਪਸ਼ੂਆਂ ਦੀ ਵੀ ਕੁਰਬਾਨੀ ਦਿੱਤੀ ਜਾਂਦੀ ਹੈ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਹੈਗਾ ਇੱਕ ਮੁਆਹਦਾ ਹੋਇਆ ਸਾਡੇ ਖਾਸ ਤੌਰ ਤੇ Malerkotla ਵਿੱਚ ਵੀ ਇੱਥੇ ਸਿਰਫ ਛੋਟੇ ਜਾਨਵਰ ਹੋਣਗੇ, ਜਿਵੇਂ ਬੱਕਰਾ, ਲੇਲਾ। ਲੇਕਿਨ ਦੂਸਰੇ ਸੂਬਿਆਂ ਵਿੱਚ ਜਿਵੇਂ ਮਹਾਰਾਸ਼ਟਰ 'ਚ, ਬੰਗਾਲ 'ਚ, ਯੂਪੀ ਵਗੈਰਾ 'ਚ, ਉੱਥੇ ਮੈਂਸ ਵਗੈਰਾ ਦੀ ਵੀ ਹੁੰਦੀ ਹੈ, ਊਂਟ ਵਗੈਰਾ ਦੀ ਵੀ ਹੁੰਦੀ ਹੈ। ਬੱਕਰੇ ਵਿੱਚ ਇੱਕ ਹਿੱਸਾ ਹੁੰਦਾ ਜਿਹੜਾ ਊਂਟ ਹੁੰਦਾ ਜਾਂ ਵੱਡਾ ਜਾਨਵਰ ਹੁੰਦਾ, ਉਹਦੇ ਵਿੱਚ 7 ਬੰਦੇ ਰਲ ਕੇ ਵੀ ਕਰ ਸਕਦੇ, ਉਹਦੇ 7 ਹਿੱਸੇ ਪੈਂਦੇ, ਤਾਂ ਅਲੱਗ-ਅਲੱਗ ਤਰ੍ਹਾਂ ਦੀ ਕੁਰਬਾਨੀਆਂ ਹੁੰਦੀਆਂ ਨੇ।
ਕੋਈ ਖਾਸ ਸੰਦੇਸ਼ ਦੇਣਾ ਚਾਹੁੰਦੇ ਹੋਵੋ ਸਾਡੇ ਦੇਖਣ ਵਾਲਿਆਂ ਨੂੰ ਇਸ Eid ਦੇ ਮੌਕੇ ਤੇ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹਨੂੰ ਰੱਬ ਨੇ ਗੁੰਜਾਇਸ਼ ਦਿੱਤੀ ਹੈ ਕੁਰਬਾਨੀ ਕਰਨ ਦੀ, ਜਿੱਥੇ ਉਹ ਆਪ ਖੁਸ਼ੀ ਮਨਾਵੇ ਤਾਂ ਉਹਦੇ ਵਿੱਚ ਗਰੀਬਾਂ ਨੂੰ ਵੀ ਸ਼ਾਮਿਲ ਕਰੇ ਔਰ ਭਾਈਚਾਰੇ ਦੀ ਸਾਂਝ ਵਧਾਵੇ ਔਰ ਆਪਣਾ ਜਿਹੜਾ ਤਕੱਬਰ, ਆਪਣਾ ਘਮੰਡ ਹੈ, ਉਸ ਨੂੰ ਵੀ ਨਾਲ ਨਾਲ ਜ਼ਿਬਾ ਕਰੇ, ਉਸ ਨੂੰ ਵੀ ਨਾਲ ਨਾਲ ਹਲਾਲ ਕਰੇ, ਕਿਉਂਕਿ ਸਾਰੇ ਅਸੀਂ ਇੱਕੋ ਹੀ ਰੱਬ ਦੇ ਮੰਨਣ ਵਾਲੇ ਹਾਂ, ਉਹਦੇ ਅੱਗੇ ਹੀ ਝੁਕਣ ਵਾਲੇ ਹਾਂ। ਅਸੀਂ ਰੱਬ ਤੋਂ ਇਲਾਵਾ ਕਿਸੇ ਅੱਗੇ ਨਹੀਂ ਝੁਕਦੇ। ਤਾਂ ਸਾਰੇ ਇਨਸਾਨ ਬਰਾਬਰ ਨੇ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਇਸਲਾਮ ਧਰਮ ਇੱਕ ਇਹ ਧਰਮ ਹੈ ਜਿਹਦੇ ਵਿੱਚ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਸਿੱਖਾਂ ਦੇ ਵਿੱਚ ਵੀ ਇਹੀ ਬਾਤ ਹੈ। ਸਿੱਖਾਂ 'ਚ ਵੀ ਤੁਸੀਂ ਜਾਓਗੇ, ਕੋਈ ਇਹ ਨਹੀਂ ਹੈਗਾ ਵੀ ਆਹ ਗੁਰਦੁਆਰਾ ਫਲਾਨਿਆਂ ਦਾ ਜੀ ਜਾਂ ਉਹਨਾਂ ਦਾ ਜੀ, ਉਹਨਾਂ ਦਾ। ਜਿਸ ਤਰ੍ਹਾਂ ਸਿੱਖ ਭਾਈਚਾਰਾ, ਉਸ ਤਰ੍ਹਾਂ muslim ਭਾਈਚਾਰਾ, ਅਸੀਂ ਇੱਕੋ ਜਗ੍ਹਾ ਤੇ ਹਾਂ।
ਔਰ ਇੱਥੇ ਆਪਸੀ ਭਾਈਚਾਰਕ ਸਾਂਝ ਦਾ ਵੀ ਆਪਾਂ
ਪਿਆਰ ਮੁਹੱਬਤ ਇੱਥੇ ਤਾਂ ਗੁਰੇ ਬਾਗਾ ਇੱਕ ਸੁਸਾਇਟੀ ਬਣੀ ਹੈ ਜਿਸ ਨੂੰ ਸਿੱਖ muslim ਸਾਂਝਾ ਕਹਿੰਦੇ ਨੇ।
ਹਾਂਜੀ ਹਾਂਜੀ
ਉਹ ਸਿੱਖ muslim ਭਰਾ ਇਕੱਠੇ ਹੋ ਕੇ ਉਹ ਮਤਲਬ ਉੱਥੇ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾ ਕੇ ਲੰਗਰ ਵੀ ਲਾਉਂਦੇ ਮਿੱਠੇ ਚਾਵਲਾਂ ਦਾ।
ਹਾਂ, ਤੇ ਹੁਣ ਰੋਜੇ ਵੀ ਖਿਲਾਏ ਗਏ ਨੇ, ਆਪਾਂ ਪਿੱਛੇ ਲੱਗੇ ਨੇ।
ਰੋਜ਼ੇ ਵੀ ਬਹੁਤ ਸਾਰੇ ਗੁਰਦੁਆਰਿਆਂ ਵਿੱਚ ਰੋਜ਼ੇ ਖਲਵਾਏ ਜਾਂਦੇ ਨੇ।
ਹਾਂ ਹਾਂ, ਰੋਜੇ ਖਿਲਾਏ ਨੇ,
ਜਦੋਂ ਅਸੀਂ ਕਈ ਕਈ ਪਿੰਡਾਂ ਦੇ ਵਿੱਚ ਅਸੀਂ ਮਸਜਿਦ ਬਣਾਉਂਦੇ ਹਾਂ ਤਾਂ ਮੁਸਲਮਾਨਾਂ ਨਾਲੋਂ ਵੱਧ ਕੇ ਹੀ ਸਿੱਖ ਭਰਾ ਉੱਥੇ ਹਿੱਸਾ ਲੈਂਦੇ ਨੇ, ਪਰ ਕਿ ਮਸਜਿਦ ਦਾ ਜਿਹੜਾ ਨੀਂਹ ਪੱਥਰ ਦਾ ਪ੍ਰੋਗਰਾਮ ਹੁੰਦਾ ਜ਼ਿਆਦਾਤਰ ਗੁਰਦੁਆਰੇ 'ਚ ਹੁੰਦਾ।
ਲੈਂਦੇ ਨੇ।
ਤਾਂ ਜਿਵੇਂ ਜਿਹੜੀ ਮੀਆਂ ਮੀਰ ਦੀ ਸਾਂਝ ਹੈ ਉਹ ਹੁਣ ਤੱਕ ਚੱਲੀ ਆ ਰਹੀ ਹੈ। ਉਹ ਮਸਜਿਦ ਦਾ ਨੀਂਹ ਪੱਥਰ ਜਾਂ ਤਾਂ ਗੁਰਦੁਆਰਾ ਸਾਹਿਬ ਦੇ, ਹਾਂ, ਮੀਆਂ ਮੀਰ ਜੀ ਨੇ ਰੱਖਿਆ ਸੀ ਨਾ ਹਰਿਮੰਦਰ ਸਾਹਿਬ ਦਾ, ਉਹੀ ਸਾਂਝ ਹੁਣ ਤੱਕ ਚੱਲੀ ਆ ਰਹੀ ਹੈ।
ਹਰਿਮੰਦਰ ਸਾਹਿਬ ਜੀ ਦਾ, ਹਾਂ, ਉਹਨਾਂ ਨੇ ਰੱਖਿਆ ਸੀ। ਹਾਂ ਹਾਂ ਹਾਂ, ਬਿਲਕੁਲ।
ਤਾਂ ਮਸਜਿਦ ਦਾ ਨੀਂਹ ਪੱਥਰ ਅਸੀਂ ਸਿੱਖ ਭਰਾ ਕੋਲੋਂ, ਕਿਸੇ ਗ੍ਰੰਥੀ ਕੋਲੋਂ, ਕਿਸੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਕੋਲੋਂ ਜਾਂ ਪਿੰਡ ਦੇ ਸਰਪੰਚ ਸਾਹਿਬ ਕੋਲੋਂ ਰਖਾਉਂਦੇ ਆ ਵੀ ਜਿਹੜੇ ਮੀਆਂ ਮੀਰ ਜੀ ਦੀ ਹਰਿਮੰਦਰ ਸਾਹਿਬ ਵਾਲੀ ਸਾਂਝ ਹੈ ਉਹ ਚੱਲਦੀ ਰਹੇ।
ਬਰਕਰਾਰ ਰਹੇ। ਹਾਂ,
ਜ਼ਿੰਦਗੀ ਪਿਆਰ ਦਾ ਨਾਮ ਹੈ, ਇਹਨੂੰ ਪਿਆਰ ਵਾਂਗੂ ਹੀ ਸੰਵਾਰੋ, ਨਫ਼ਰਤ ਦੀ ਇਹਦੇ ਵਿੱਚ ਕੋਈ ਜਗ੍ਹਾ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ ਵੀਰ ਜਿਨ੍ਹਾਂ ਨੇ ਬੜੇ ਵਿਸਥਾਰ ਦੇ ਵਿੱਚ ਦੱਸਿਆ ਕਿ ਜਿਹੜਾ ਮਾਲੇਰਕੋਟਲੇ ਦੀ ਧਰਤੀ ਆ, ਆਪਸੀ ਭਾਈਚਾਰਕ ਸਾਂਝ ਦਾ ਮੈਸੇਜ ਦਿੰਦੀ ਆ, ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੀ ਆ। ਸਾਡੇ ਤਿੱਥ ਤਿਉਹਾਰ ਭਾਵੇਂ ਕਿ ਸਾਡੀਆਂ ਰਸਮਾਂ ਵੱਖੋ ਵੱਖਰੀਆਂ ਨੇ, ਪਰ ਜਿਹੜੀ ਸਾਡੀ ਸਾਂਝ ਆ, ਆਪਸੀ ਭਾਈਚਾਰਕ ਸਾਂਝ ਆ, ਉਹ ਬੜੀ ਪੀਢੀ ਆ, ਬੜੀ ਗਹਿਰ ਗੰਭੀਰ ਆ। ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਆ। ਜਿਸ ਤਰ੍ਹਾਂ ਇਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।